ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਵੀਡੀਓ ਲੈ ਕੇ ਆਇਆ ਵੀਰੇ, ਇੱਕ ਨਾ ਖੂਹ ਦੇ ਵਿੱਚ ਢੱਠਾ ਡਿੱਗ ਪਿਆ ਤੇ ਆਹ ਜਿਹੜੇ ਮੁੰਡੇ ਖੜੇ ਆ, ਇਹ ਉਹਨੂੰ ਕੱਢਣ ਗਏ ਹੁਣ। ਬੜੀ ਵਧੀਆ ਤਕਨੀਕ ਨਾਲ ਕੱਢਿਆ ਮੁੰਡਿਆਂ ਨੇ। ਸਾਈਡ ਤੋਂ ਟੋਹਾ ਮਾਰ ਲਿਆ, ਮਿੱਟੀ ਚੱਕ ਕੇ ਨਾਲੋਂ ਨਾਲੋਂ ਨਾ ਨੀਵੀਂ ਕਰ ਲਈ ਜਗ੍ਹਾ ਤੇ ਫਿਰ ਸਾਈਡ ਤੋਂ ਟੋਹਾ ਮਾਰ ਲਿਆ। ਇਹ ਵਿਚਾਰਾ ਢੱਠਾ ਬਹੁਤ ਦਿਨਾਂ ਦਾ ਵਿੱਚ ਡਿੱਗਿਆ ਲੱਗਦਾ, ਦੋ ਤਿੰਨ ਦਿਨ ਤੱਕ ਘੱਟ ਤੋਂ ਘੱਟ ਹੋ ਗਏ ਹੋਣਗੇ। ਭੁੱਖਾ ਪਿਆਸਾ ਪਿਆ ਵਾ, ਕਿਸੇ ਨੇ ਨਹੀਂ ਦੇਖਿਆ ਹੋਣਾਗਾ ਤੇ ਆਹ ਮੁੰਡਿਆਂ ਨੇ ਪੁੰਨ ਲੈ ਲਿਆ ਇਹਦਾ ਯਾਰ। ਚਲੋ ਆਪਾਂ ਪਿੰਡਾਂ ਵਾਲੇ ਤਾਂ ਕਈ ਢੱਠਿਆਂ ਨੂੰ ਗਾਲਾਂ ਹੀ ਕੱਢਦੇ ਹੋਣਗੇ ਵੀ ਆਪਣੀ ਫਸਲਬਾੜੀ ਖਰਾਬ ਕਰਦੇ ਆ, ਪਰ ਕਿਸੇ ਦੀ ਜਾਨ ਬਚਾਉਣੀ ਵੀ ਬਹੁਤ ਵੱਡਾ ਪੁੰਨ ਆ। ਆਹ ਦੇਖੋ, ਮੁੰਡਿਆਂ ਨੇ ਸਾਈਡ ਤੋਂ ਟੋਹਾ ਕੱਢ ਕੇ ਮੌਣ ਪੱਟ ਲਈ ਆ ਤੇ ਹੁਣ ਉਹਨੂੰ ਰੱਸਾ ਪਾ ਲਿਆ ਤੇ ਰੱਸਾ ਪਾ ਕੇ ਖਿੱਚਣ ਲੱਗੇ ਹੋਏ ਆ। ਆ ਦੇਖਿਓ, ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ। ਦੇਖੋ ਯਾਰ, ਵਿਚਾਰਾ ਬਿਲਕੁਲ ਫਸਿਆ ਪਿਆ ਸੀ, ਉਹ ਤੋਂ ਹਿੱਲ ਵੀ ਨਹੀਂ ਹੋ ਰਿਹਾ ਸੀਗਾ। ਇਹ ਵੀ ਇੱਕ ਪੁੰਨ ਵਾਲਾ ਕੰਮ ਹੁੰਦਾ, ਕਿਸੇ ਜੀਅ ਦੀ ਜਾਨ ਬਚਾਉਣੀ। ਹਰ ਇੱਕ ਬੰਦਾ ਆਪਣੇ ਕਰਮ ਨਾਲ ਲੈ ਕੇ ਆਉਂਦਾ, ਚੰਗੇ ਮੰਦੇ ਕੰਮ ਕਰਦਾ ਤੇ ਫਿਰ ਉਹਨਾਂ ਦਾ ਹਿਸਾਬ ਦਿੰਦਾ। ਆਹ ਦੇਖੋ, ਉਹਦੀਆਂ ਮਾਲਸ਼ਾਂ ਕਰ ਰਹੇ ਨੇ ਮੁੰਡੇ। ਇਹਨਾਂ ਨੂੰ ਸ਼ਾਬਾਸ਼ ਬਣਦੀ ਆ ਮੁੰਡਿਆਂ ਨੂੰ, ਬਹੁਤ ਵਧੀਆ ਕੰਮ ਕੀਤਾ ਇਹਨੇ। ਵਿਚਾਰਾ ਫਸਿਆ ਪਿਆ ਸੀਗਾ, ਖਨੀ ਇਹਦੀ ਇਦਾਂ ਹੀ ਜਾਨ ਚਲੀ ਜਾਣੀ ਸੀ ਵਿੱਚ ਪਏ ਦੀ, ਕਿਹਨੇ ਬਚਾਉਣਾ ਸੀ ਇਹਨੂੰ ਜੇ ਵਿਚਾਰੇ ਨਾ ਦੇਖਦੇ ਨਾ। ਬਹੁਤ ਵਧੀਆ ਕੰਮ ਕੀਤਾ ਮੇਰਾ ਵੀਰ। ਜੇ ਤੁਹਾਨੂੰ ਠੀਕ ਲੱਗੇ ਵੀਡੀਓ ਤਾਂ ਜਰੂਰ ਸ਼ੇਅਰ ਕਰਨੀ। ਬਹੁਤ ਧੰਨਵਾਦ ਮੇਰਾ ਵੀਰ ਸਾਰਿਆਂ ਦਾ। Thank you ਜੀ।